Navaan Sandhu ਅਤੇ Prem Dhillon ਦੀ ਕੰਟਰੋਵਰਸੀ ਹੁਣ ਇਕੱਲੇ ਇਹਨਾਂ ਦੋਹਾਂ ਵਿਚਕਾਰ ਨਹੀਂ ਸੀਮਿਤ, ਸਗੋਂ ਕਈ ਹੋਰ ਆਰਟਿਸਟ ਵੀ ਇਸ ਕੰਟਰੋਵਰਸੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਜਿਨ੍ਹਾਂ 'ਚ Rapper Sultan ਦਾ ਨਾਮ ਵੀ ਮੁੱਖ ਹੈ, ਕਿਉਂਕਿ ਸੁਲਤਾਨ ਨੇ ਕਮੈਂਟ ਸੈਕਸ਼ਨ ਦੇ ਵਿੱਚ Prem Dhillon ਨੂੰ ਲੈ ਕੇ ਮਾੜੀ ਸ਼ਬਦਾਵਲੀ ਦੀ ਵਰਤੋਂ ਕਰੀ ਗਈ ਹੈ ਤੇ ਫਿਰ Prem Dhillon ਦੇ ਵੱਲੋਂ ਵੀ Rapper Sultan ਨੂੰ ਠੋਕਵਾਂ ਜਵਾਬ ਦਿੱਤਾ ਗਿਆ ਹੈ। ਸੋ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ Navaan Sandhu ਦੀ ਸਪੋਰਟ 'ਚ ਕਈ ਇੰਡਸਟਰੀ ਦੇ ਸਿੰਗਰ ਉੱਠ ਖੜੇ ਹੋਏ ਨੇ ਤੇ ਸੋਸ਼ਲ ਮੀਡੀਆ ਤੇ ਕਈ ਕਈ ਨਵੇਂ ਆਰਟਿਸਟ Prem Dhillon ਅਤੇ ਸ਼ੋਜ਼ ਆਫ ਗਾਣੇ ਦੇ ਰੈਪਰ ਇਕਬਾਲ ਨੂੰ ਮੈਂਸ਼ਨ ਕਰ ਕਰਕੇ ਨੈਗੇਟਿਵ ਵੀ ਬੋਲ ਰਹੇ ਨੇ। ਪਰ ਇਸ ਮੁੱਦੇ ਤੇ Navaan Sandhu ਨੇ ਕਿਸੇ ਵੀ ਤਰ੍ਹਾਂ ਦਾ ਰਿਐਕਟ ਨਹੀਂ ਕੀਤਾ ਤੇ ਨਾ ਹੀ ਉਹਨਾਂ ਦੇ ਵੱਲੋਂ Prem Dhillon ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਸਟੋਰੀ ਸ਼ੇਅਰ ਕਰੀ ਗਈ ਹੈ ਤੇ Prem Dhillon back to back ਹੁਣ ਵੀ Navaan Sandhu ਨੂੰ ਡਿਸ ਕਰਨ ਦੇ ਵਿੱਚ ਲੱਗਿਆ ਹੋਇਆ। ਤੇ ਹੁਣ ਸੁਲਤਾਨ ਨੂੰ ਲੈ ਕੇ ਵੀ Prem Dhillon ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਟੋਰੀ ਸ਼ੇਅਰ ਕਰੀ ਹੈ, ਜਿਸ ਦੇ ਵਿੱਚ ਲਿਖਿਆ ਹੈ ਕਿ ਪਹਿਲਾਂ ਆਪਣੇ ਉਸਤਾਦ ਨੂੰ ਬਾਹਰ ਕੱਢੋ, ਜੋ ਸਾਨੂੰ ਜਿੱਪ ਚੋਂ ਕੱਢਣ ਦੀਆਂ ਗੱਲਾਂ ਕਰਦਾ ਸੀ, ਉਹ ਹੁਣ ਪਤਾ ਨਹੀਂ ਆਪ ਕਿਹੜੀ ਜਿੱਪ 'ਚ ਵੜ ਕੇ ਬਹਿ ਗਿਆ। ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ Prem Dhillon ਨੂੰ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੇ ਚਾਹੁਣ ਵਾਲਿਆਂ ਦੇ ਵੱਲੋਂ ਸਪੋਰਟ ਵੀ ਕੀਤਾ ਜਾ ਰਿਹਾ ਹੈ। ਬਾਕੀ ਇਹਨਾਂ ਦੋਹੇ ਆਰਟਿਸਟਾਂ ਦੇ ਵਿੱਚੋਂ ਤੁਹਾਡਾ ਕਿਹੜਾ ਫੇਵਰੇਟ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।